ਬਸ ਚੰਦ ਸਕਿੰਟਾਂ ਵਿੱਚ।
ਇਹਨਾਂ ਨੇ ਕੋਈ ਨਵੇਂ ਨਕਸ਼ੇ ਬਣੇ ਆ, ਉਹਦੇ ਮੁਤਾਬਕ ਇਹ ਲੋਕਾਂ ਦੇ ਘਰਾਂ 'ਚ ਵੜੀ ਜਾਂਦੇ ਆ। ਜੇ ਪੁਰਾਣਾ ਨਕਸ਼ਾ ਮੰਨ ਲਓ ਇਹਨਾਂ ਦਫ਼ਤਰ ਪੁਰਾਣਾ ਅਸੀਂ ਵੇਖਿਆ ਕੋਟਕਪੂਰੇ ਤੋਂ, ਉਦੋਂ ਅਸੀਂ ਜਦੋਂ ਮੇਜਰਮੈਂਟ ਕਰਾਈ ਸੀ ਬਹੁਤ ਸਾਲ ਪਹਿਲਾਂ, ਉਦੋਂ ਇਹ ਘੱਟੋ ਘੱਟ ਆਹ ਮੰਨ ਲਓ ਲਾਈਨ ਤੋਂ 150 ਫੁੱਟ ਅੱਗੇ ਨੂੰ ਜਾਂਦੀ ਸੀ।
ਅਸੀਂ ਇਹ ਗੱਲ ਅਸੀਂ ਸਰਕਾਰ ਦੇ ਵੀ ਧਿਆਨ 'ਚ ਲਿਆਵਾਂਗੇ। ਇਹ ਅਸੀਂ ਕੰਧ ਰੋਕਾਂਗੇ ਜੀ। ਠੀਕ ਹੈ ਜੀ, ਇਹਦੇ ਇਹ ਘਰਾਂ ਦੇ ਪਿੱਛੇ ਸਾਨੂੰ ਧਰਨੇ ਮੁਜ਼ਾਹਰੇ ਵੀ ਲਾਣੇ ਪਏ, ਅਸੀਂ ਉਹ ਵੀ ਲਾਵਾਂਗੇ।
ਔਰ ਇਹ ਅੱਜ ਨਹੀਂ ਹੈ, ਇੱਕ ਬਹੁਤ ਵਾਰੀ ਪਹਿਲਾਂ ਇਹਨੇ ਕੰਧ ਕੱਢਣ ਦੀ ਕੋਸ਼ਿਸ਼ ਕੀਤੀ ਹੈ, ਜਿਸ ਨੂੰ ਰੋਕਿਆ, ਅਸੀਂ ਰੋਕਿਆ ਵੀ ਹੈ ਕਈ ਵਾਰੀ। ਇੱਕ ਵਾਰੀ ਇਹਨਾਂ ਨੇ ਤਾਰਾਂ ਲਾਤੀਆਂ ਸੀਗੀਆਂ, ਲੋਕਾਂ ਨੇ ਪੱਟਤੀਆਂ।
ਫੁੱਟ ਵੀ ਨਹੀਂ ਜਗ੍ਹਾ ਬਚਦੀ ਪਈ ਜੀ। ਉਹ ਹੋਦੀਆਂ ਤੁਹਾਡੇ ਸਾਹਮਣੇ ਵੇਖਦੀਆਂ ਜੀ, ਹੋਦੀਆਂ ਦੇ ਨਾਲ ਨਾਲ ਇੰਨੀ ਇੰਨੀ ਫੁੱਟ ਵੀ ਨਹੀਂ ਜਗ੍ਹਾ ਬਚੂਗੀ, ਘਰ ਹੀ ਖਤਮ ਹੋ ਜਾਣਗੇ। ਹੁਣ ਦੁਕਾਨਾਂ ਕਈਆਂ ਦੀਆਂ ਜੀ, ਦੁਕਾਨਾਂ ਖਤਮ ਹੋ ਜਾਣਗੀਆਂ ਜੀ।
ਪਰ ਇਹਨਾਂ ਨੇ ਹੁਣ ਪਤਾ ਨਹੀਂ ਕਿਹੜੇ ਤਰੀਕੇ ਦੇ ਨਾਲ ਇਹ ਮੇਜਰਮੈਂਟ ਕਰਾਈ ਹੈ, ਜਿਹੜੀ ਕਿ ਲੋਕਾਂ ਦੇ ਘਰਾਂ 'ਚ ਕੰਧ ਵੜੀ ਜਾਂਦੇ ਆ। ਇਸੇ ਤਰ੍ਹਾਂ ਸੰਜੇ ਨਗਰ ਦੇ ਸਾਹਮਣੇ ਆ, ਉੱਥੇ ਵੀ ਲੋਕਾਂ ਦੇ ਘਰਾਂ 'ਚ ਕੰਧ ਵੜਦੀ ਆ। ਕਿੱਥੇ ਕਿ ਇਹ 15 15 20 ਫੁੱਟ ਦੀ ਗਲੀ ਮੂਹਰੇ ਹੁੰਦੀ ਸੀਗੀ।
ਸਾਡੇ ਤਾਂ ਸਾਨੂੰ ਇੰਨੀ ਉਮੀਦ ਨਹੀਂ ਹੈਗੀ ਕਿ ਕੋਈ ਫੁੱਟ 2 ਫੁੱਟ ਸਾਨੂੰ ਜਗ੍ਹਾ ਦੇਣਗੇ।
ਇੱਕ ਵਾਰੀ ਇੱਟਾਂ ਦੀ ਕੰਧ ਕੱਢ ਉਹ ਵੀ ਲੋਕਾਂ ਨੇ ਤੋੜਤੀ। ਸੋ ਲੋਕ ਤਾਂ ਪਰੇਸ਼ਾਨ ਆ, ਲੋਕ ਤੋੜਨਗੇ। ਜੇ ਹੁਣ ਕੰਧ ਕੱਢਣਗੇ ਹੁਣ ਵੀ ਤੋੜਾਂਗੇ, ਜੇ ਫਿਰ ਵੀ ਨਾ ਮੰਨਣਗੇ ਫਿਰ ਅਸੀਂ ਰੇਲ ਰੋਕਾਂਗੇ, ਲਾਈਨਾਂ ਤੇ ਲੰਮੇ ਪਾਵਾਂਗੇ, ਕਿਉਂਕਿ ਅਸੀਂ ਘਰ ਤੋਂ ਉੱਜੜਨ ਦੇਣੇ ਨਹੀਂ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਤੇ ਤੁਸੀਂ ਦੇਖ ਰਹੇ ਹੋ ਪੰਜਾਬ ਡਾਇਰੀ। ਇੱਕ ਪਾਸੇ ਜਿੱਥੇ ਫਰੀਦਕੋਟ ਦਿੱਲੀ ਨਵੀਂ ਰੇਲ ਗੱਡੀ ਵੰਦੇ ਭਾਰਤ ਦੇ ਸ਼ੁਰੂ ਹੋਣ ਦੀ ਖੁਸ਼ੀ ਲੋਕ ਮਨਾ ਰਹੇ ਆ ਤੇ ਦੂਜੇ ਪਾਸੇ ਇਸ ਤੋਂ ਬਿਲਕੁਲ ਪਹਿਲਾਂ ਫਰੀਦਕੋਟ ਰੇਲਵੇ ਸਟੇਸ਼ਨ ਦੇ ਨਾਲ ਲੱਗਦੀ ਬਸਤੀ ਦੇ ਲੋਕਾਂ ਨੂੰ ਰੇਲਾਂ ਰੋਕਣ ਜਾਂ ਫਿਰ ਪਟੜੀਆਂ ਤੇ ਲੰਮੇ ਪੈਣ ਲਈ ਰੇਲਵੇ ਵਿਭਾਗ ਮਜਬੂਰ ਕਰ ਰਿਹਾ ਹੈ। ਬਸਤੀ ਵਾਲਿਆਂ ਅਨੁਸਾਰ ਰੇਲਵੇ ਆਪਣੀ ਜਗ੍ਹਾ ਤੇ ਕੰਧ ਕੱਢ ਰਿਹਾ ਹੈ ਤਾਂ ਕਿ ਕੋਈ ਰੇਲਵੇ ਟਰੈਕ ਤੇ ਨਾ ਆ ਸਕੇ ਤੇ ਰੇਲਾਂ ਬਿਨਾਂ ਕਿਸੇ ਰੋਕ ਟੋਕ ਤੋਂ ਚੱਲ ਸਕਣ, ਪਰ ਇਸ ਕੰਧ ਨਾਲ ਲੋਕਾਂ ਦੇ ਘਰਾਂ ਦਾ ਰਸਤਾ ਬਿਲਕੁਲ ਖਤਮ ਹੋ ਰਿਹਾ ਹੈ। ਮੁਹੱਲਾ ਨਿਵਾਸੀਆਂ ਅਨੁਸਾਰ ਉਹਨਾਂ ਦੇ ਘਰਾਂ ਅੱਗੇ 10 ਤੋਂ 15 ਫੁੱਟ ਪਹਿਲਾਂ ਇੱਕ ਰਸਤਾ ਛੱਡਿਆ ਹੋਇਆ ਸੀ, ਜਿਹੜਾ ਕਿ ਹੁਣ ਰੇਲਵੇ ਵਿਭਾਗ ਇਸ ਨੂੰ ਕਵਰ ਕਰ ਰਿਹਾ ਹੈ ਤੇ ਇਸ ਰਸਤੇ ਦੇ ਕਵਰ ਹੋਣ ਨਾਲ 100 ਤੋਂ ਵੱਧ ਘਰਾਂ ਦਾ ਰਸਤਾ ਬਿਲਕੁਲ ਬੰਦ ਹੋ ਜਾਣਾ ਹੈ। ਮੁਹੱਲਾ ਨਿਵਾਸੀਆਂ ਤੇ ਉਹਨਾਂ ਦੇ ਆਗੂਆਂ ਨੇ ਚੇਤਾਵਨੀ ਦਿੱਤੀ ਆ ਕਿ ਮੁਹੱਲੇ ਖਾਤਰ ਉਹਨਾਂ ਨੂੰ ਜਿੱਥੋਂ ਤੱਕ ਵੀ ਸੰਘਰਸ਼ ਕਰਨਾ ਪਿਆ ਉਹ ਕਰਨਗੇ, ਚਾਹੇ ਉਹਨਾਂ ਨੂੰ ਇਸ ਲਈ ਰੇਲਾਂ ਰੋਕਣੀਆਂ ਪੈਣ ਜਾਂ ਫਿਰ ਰੇਲਵੇ ਲਾਈਨਾਂ ਤੇ ਲੰਮੇ ਪੈਣਾ ਪਵੇ, ਉਹ ਪਿੱਛੇ ਨਹੀਂ ਹਟਣਗੇ। ਉਹਨਾਂ ਦੱਸਿਆ ਕਿ ਉਹ 50 ਸਾਲਾਂ ਤੋਂ ਇੱਥੇ ਵਸੇ ਹੋਏ ਹਨ, ਪਰ ਹੁਣ ਅਚਾਨਕ ਉਹਨਾਂ ਦੇ ਘਰਾਂ ਅੱਗੇ ਕੰਧ ਕੱਢ ਕੇ ਉਹਨਾਂ ਦਾ ਰਸਤਾ ਬਿਲਕੁਲ ਬੰਦ ਕੀਤਾ ਜਾਣਾ ਜਮਾਂ ਹੀ ਨਜਾਇਜ਼ ਆ।
ਸਰ, ਮਸਲਾ ਰੇਲਵੇ ਦੇ ਨਾਲ ਰਿਲੇਟਡ ਹੈਗਾ ਇਹ। ਤੁਹਾਨੂੰ ਮੈਂ ਦੱਸ ਦੇਵਾਂ ਕਿ ਸੰਜੇ ਨਗਰ ਮੁਹੱਲਾ ਹੈ, ਇਹ ਤਕਰੀਬਨ 65 ਸਾਲ ਪਹਿਲਾਂ ਇੱਥੇ ਵਸਿਆ ਸੀ। ਪੰਜਾਬ ਸਰਕਾਰ ਦੀ ਲਾਲ ਲਕੀਰ ਵਾਲੀ ਜਗ੍ਹਾ ਹੈਗੀ ਆ। ਉਸ ਟਾਈਮ ਇਹ ਸਾਰਾ ਜੋ ਏਰੀਆ ਹੈ ਬਿਲਕੁਲ ਖਾਲੀ ਸੀਗਾ, ਬਾਦ ਸੀਗਾ, ਵਿੱਚ ਹੀ ਨਾਲ ਰੇਲਵੇ ਦੀ ਜਗ੍ਹਾ ਹੁੰਦੀ ਸੀਗੀ। ਹੁਣ ਮਸਲਾ ਇਹ ਹੈਗਾ ਵੀ ਰੇਲਵੇ ਨੂੰ ਪਤਾ ਨਹੀਂ ਕਿੰਨੇ ਸਾਲਾਂ ਬਾਅਦ ਇੱਥੇ ਹੁਣ ਇਹਨੂੰ ਬਾਉਂਡਰੀ ਕਰਨ ਦੀ ਸੁੱਝੀ ਹੈ।
ਬਾਉਂਡਰੀ ਕਰਨ ਸੁੱਝੀ ਹੈ, ਲੇਕਿਨ ਉਹ ਬਾਉਂਡਰੀ ਦੇ ਰਾਹ ਦੇ ਵਿੱਚ ਸੰਜੇ ਨਗਰ ਦੀ ਆਬਾਦੀ ਕਾਫੀ ਆਉਂਦੀ ਹੈ, ਜਿਹਦੇ ਨਾਲ ਜੋ 60-65 ਸਾਲ ਤੋਂ ਪੁਰਾਣੇ ਘਰ ਆ ਉਹ ਉੱਜੜ ਜਾਣਗੇ। ਕਿੱਥੇ ਤਾਂ ਸਰਕਾਰ ਲੋਕਾਂ ਨੂੰ 4-4 ਮਰਲੇ, 2-2 ਮਰਲੇ ਦੇ ਪਲਾਟ ਦਿੰਦੀ ਆ ਵੀ ਇਹ ਜੋ ਜਿਨ੍ਹਾਂ ਕੋਲ ਜ਼ਮੀਨ ਹੈ ਨਹੀਂ ਗੀ ਉਹਨਾਂ ਨੂੰ ਰਹਿਣ ਵਾਸਤੇ 2, 4-4 ਮਰਲੇ ਪਲਾਟ ਮੁਫਤ ਦੇਈਏ, ਲੇਕਿਨ ਹੁਣ ਇਹ ਸਰਕਾਰ ਲੋਕਾਂ ਨੂੰ ਉਜਾੜਨ ਜਾ ਰਹੀ ਆ, ਜਿਹਦਾ ਕਿ ਅਸੀਂ ਵਿਰੋਧ ਕਰਨ ਵਾਸਤੇ ਅੱਜ ਇੱਥੇ ਇਕੱਠੇ ਹੋਏ ਹਾਂ। ਔਰ ਇਹਦੇ ਵਿੱਚ ਘੱਟੋ ਘੱਟ ਜ਼ਿਆਦਾ ਨਹੀਂ ਤਾਂ 100-150 ਪਰਿਵਾਰ ਜਿਹੜਾ ਹੈਗਾ ਉਹ ਉੱਜੜ ਜਾਊਗਾ, ਕਿਉਂਕਿ ਜਿਹੜੀ ਦੀਵਾਰ ਆ ਉਹ ਘਰਾਂ ਦੇ ਬਿਲਕੁਲ ਨਾਲ ਦੀ ਆ ਰਹੀ ਆ ਰੇਲਵੇ ਦੀ, ਇਹਨਾਂ ਨੇ ਬਾਉਂਡਰੀ ਕਰਨੀ ਆ। ਇਹ ਮੰਨ ਲਓ ਜਿਹੜੀ ਰੇਲਵੇ ਦੀ ਜਗ੍ਹਾ ਹੈਗੀ ਆ, ਇਹ ਮੰਨ ਲਓ ਦੇਸ਼ ਆਜ਼ਾਦ ਹੋਣ ਤੋਂ ਬਾਅਦ ਵੇਲੇ ਦੀ ਖਾਲੀ ਪਈ ਆ। ਜੇ ਰੇਲਵੇ ਦੀ ਜਗ੍ਹਾ ਸੀ ਤੇ ਰੇਲਵੇ ਪਹਿਲਾਂ ਬਾਉਂਡਰੀ ਕਰਦਾ, ਲੋਕਾਂ ਨੂੰ ਪਤਾ ਹੁੰਦਾ, ਲੋਕ ਉੱਥੇ ਨਾ ਮੰਨ ਲਓ ਵਸੋਂ ਕਰਦੇ। ਹੁਣ ਲੋਕਾਂ ਨੇ ਪੰਜਾਬ ਸਰਕਾਰ ਦੀ ਜਗ੍ਹਾ ਸਮਝ ਕੇ ਰੇਲਵੇ ਦੀ ਕੁਝ ਨਾਲ ਦੀ ਕੁਝ ਥੋੜ੍ਹੀ ਬਹੁਤ ਰੇਲਵੇ ਜਗ੍ਹਾ ਲੈ ਲਈ, ਲੇਕਿਨ ਇਹ ਜਗ੍ਹਾ 'ਤੇ ਕੋਈ ਰੇਲਵੇ ਟਰੈਕ ਨਹੀਂ ਹੈਗਾ। ਰੇਲਵੇ ਟਰੈਕ ਦਾ ਇੱਥੋਂ ਘੱਟੋ ਘੱਟ 300 ਫੁੱਟ ਪਰਲੇ ਪਾਸੇ ਆ, ਉਧਰਲੇ ਪਾਸੇ, ਤੇ ਰੇਲਵੇ ਨੂੰ ਕੋਈ ਇੱਥੇ ਕੋਈ ਐਮਰਜੈਂਸੀ ਵੀ ਨਹੀਂ ਗੀ ਜੋ ਕੰਧ ਕਰੇ ਵੀ ਸਰਦਾ ਨਹੀਂ ਗਾ। ਤੇ ਜੇ ਉਹ ਕੰਧ ਕਰਨਾ ਚਾਹੁੰਦੇ ਆ, ਲੇਕਿਨ ਲੋਕਾਂ ਦਾ ਧਿਆਨ ਰੱਖਿਆ ਜਾਵੇ, ਲੋਕ ਉੱਜੜਨ ਨਾ, ਕਿਉਂਕਿ ਜੇ ਲੋਕ ਉੱਜੜਦੇ ਆ ਤੇ ਸਰਕਾਰ 'ਤੇ ਭਾਰ ਪੈਂਦਾ। ਸਰਕਾਰ ਮਤਲਬ ਜੇ ਲੋਕਾਂ ਨੂੰ ਵਸਾਉਂਦੀ ਹੈ ਤੇ ਉਜਾੜਨ ਵਾਸਤੇ ਨਹੀਂ ਵਸਾਉਂਦੀ। ਜੇ ਲੋਕ ਜਿੱਥੇ ਬੈਠੇ ਉਹਨਾਂ ਨੂੰ ਬੈਠੇ ਰਹਿਣ ਦਿੱਤਾ ਜਾਵੇ। ਸਗੋਂ ਇਹ ਬੈਕ ਸਾਈਡ ਤੇ ਜਗ੍ਹਾ ਹੈਗੀ ਆ, ਰੇਲਵੇ ਨੂੰ ਚਾਹੀਦਾ ਹੈਗਾ ਜੇ 2-4 ਫੁੱਟ ਜਗ੍ਹਾ ਦੇਣੀ ਪੈਂਦੀ ਆ ਲੋਕਾਂ ਨੂੰ ਤੇ ਛੱਡ ਦੇਵੇ। ਪੁਰਾਣਾ ਨਕਸ਼ਾ ਵੇਖੋਗੇ ਨਾ ਤੇ ਰੇਲਵੇ ਦੀ ਜਗ੍ਹਾ ਇੱਥੇ ਆਉਂਦੀ ਨਹੀਂ। ਇਹਨਾਂ ਨੇ ਕੋਈ ਨਵੇਂ ਨਕਸ਼ੇ ਬਣੇ ਆ, ਉਹਦੇ ਮੁਤਾਬਕ ਇਹ ਲੋਕਾਂ ਦੇ ਘਰਾਂ 'ਚ ਵੜੀ ਜਾਂਦੇ ਆ। ਜੇ ਪੁਰਾਣਾ ਨਕਸ਼ਾ ਮੰਨ ਲਓ ਇਹਨਾਂ ਦਫ਼ਤਰ ਪੁਰਾਣਾ ਅਸੀਂ ਵੇਖਿਆ ਕੋਟਕਪੂਰੇ ਤੋਂ, ਉਦੋਂ ਅਸੀਂ ਜਦੋਂ ਮੇਜਰਮੈਂਟ ਕਰਾਈ ਸੀ ਬਹੁਤ ਸਾਲ ਪਹਿਲਾਂ, ਉਦੋਂ ਇਹ ਘੱਟੋ ਘੱਟ ਆਹ ਮੰਨ ਲਓ ਲਾਈਨ ਤੋਂ 150 ਫੁੱਟ ਅੱਗੇ ਨੂੰ ਜਾਂਦੀ ਸੀ ਲਾਈਨ, ਪਰ ਇਹਨਾਂ ਨੇ ਹੁਣ ਪਤਾ ਨਹੀਂ ਕਿਹੜੇ ਤਰੀਕੇ ਦੇ ਨਾਲ ਇਹ ਮੇਜਰਮੈਂਟ ਕਰਾਈ ਆ ਜਿਹੜੀ ਕਿ ਲੋਕਾਂ ਦੇ ਘਰਾਂ 'ਚ ਕੰਧ ਵਾੜੀ ਜਾਂਦੇ ਆ। ਇਸੇ ਤਰ੍ਹਾਂ ਸੰਜੇ ਨਗਰ ਦੇ ਸਾਹਮਣੇ ਆ, ਉੱਥੇ ਵੀ ਲੋਕਾਂ ਦੇ ਘਰਾਂ 'ਚ ਕੰਧ ਵੜਦੀ ਆ। ਕਿੱਥੇ ਕਿ ਇਹ 15-15 20 ਫੁੱਟ ਦੀ ਗਲੀ ਮੂਹਰੇ ਹੁੰਦੀ ਸੀਗੀ। ਇਹ ਪਤਾ ਨਹੀਂ ਕੀ ਇਹਨਾਂ ਨੇ ਸਿਸਟਮ ਬਣਾਇਆ, ਕੀ ਹਿਸਾਬ ਤਾਂ ਲਾਇਆ ਕਿ ਅੱਜ ਇਹ ਜਿਹੜੇ ਲੋਕ ਗਰੀਬ ਪਰਿਵਾਰ ਹੈ, ਮਜ਼ਦੂਰ ਲੋਕ ਨੇ, ਦਿਹਾੜੀ ਕਰਕੇ ਖਾਂਦੇ ਨੇ, ਜਿੰਨਾ ਕਮਾਉਂਦੇ ਉਹਨਾਂ ਡੇਲੀ ਖਾਂਦੇ ਨੇ, ਉਹਨਾਂ ਨੂੰ ਉਜਾੜਿਆ ਜਾ ਰਿਹਾ। ਔਰ ਇਹ ਅੱਜ ਨਹੀਂ ਹੈ, ਇੱਕ ਬਹੁਤ ਵਾਰੀ ਪਹਿਲਾਂ ਇਹਨੇ ਕੰਧ ਕੱਢਣ ਦੀ ਕੋਸ਼ਿਸ਼ ਕੀਤੀ ਹੈ, ਜਿਸ ਨੂੰ ਰੋਕਿਆ, ਅਸੀਂ ਰੋਕਿਆ ਵੀ ਹੈ ਕਈ ਵਾਰੀ। ਇੱਕ ਵਾਰੀ ਇਹਨਾਂ ਨੇ ਤਾਰਾਂ ਲਾਤੀਆਂ ਸੀਗੀਆਂ, ਲੋਕਾਂ ਨੇ ਪੱਟਤੀਆਂ। ਇੱਕ ਵਾਰੀ ਇੱਟਾਂ ਦੀ ਕੰਧ ਕੱਟਤੀ ਸੀ, ਉਹ ਵੀ ਲੋਕਾਂ ਨੇ ਤੋੜਤੀ। ਸੋ ਲੋਕ ਤਾਂ ਪਰੇਸ਼ਾਨ ਆ, ਲੋਕ ਤੋੜਨਗੇ, ਜੇ ਹੁਣ ਕੰਧ ਕੱਢਣਗੇ ਹੁਣ ਵੀ ਤੋੜਾਂਗੇ, ਜੇ ਫਿਰ ਵੀ ਨਾ ਮੰਨਣਗੇ ਫਿਰ ਅਸੀਂ ਰੇਲ ਰੋਕਾਂਗੇ, ਲਾਈਨਾਂ 'ਤੇ ਲੰਮੇ ਪਾਵਾਂਗੇ, ਕਿਉਂਕਿ ਅਸੀਂ ਘਰ ਤੋਂ ਉੱਜੜਨ ਦੇਣੇ ਨਹੀਂ। ਸੋ ਅਸੀਂ ਤਾਂ ਇਹੀ ਪੁਰਜ਼ੋਰ ਮੰਗ ਕਰਦੇ ਹਾਂ ਵੀ ਇਹਨੂੰ ਉਠਾਇਆ ਨਾ ਜਾਵੇ, ਲੋਕਾਂ ਨੂੰ ਇੱਥੇ ਉੱਜੜਨ ਨਾ ਦਿੱਤਾ ਜਾਵੇ। ਕੱਲ੍ਹ ਅਸੀਂ ਇੱਥੇ ਮੰਨ ਲਓ ਅਸੀਂ ਤਾਂ ਮਤਲਬ ਕਿ ਜਿਹਦੀ ਸਰਕਾਰ ਹੋਵੇ ਉਹਨੂੰ ਹੱਥ ਅੱਡਣੇ ਆ। ਕੱਲ੍ਹ ਗੌਰਵ ਕੱਕੜ ਜੀ ਆਏ ਸੀਗੇ, ਜੋ ਜ਼ਿਲ੍ਹਾ ਭਾਜਪਾ ਜ਼ਿਲ੍ਹਾ ਪ੍ਰਧਾਨ ਨੇ, ਅਸੀਂ ਉਹਨਾਂ ਕੋਲੇ ਮੰਗ ਰੱਖੀ ਸੀ ਵੀ ਸਾਨੂੰ ਇਹਦਾ ਮੰਨ ਲਓ ਕੋਈ ਹੱਲ ਕੱਢਿਆ ਜਾਵੇ। ਉਹਨਾਂ ਨੇ ਆਸ਼ਵਾਸਨ ਦਵਾਇਆ ਮੈਂ ਉੱਪਰ ਮਿਨਿਸਟਰਾਂ ਨਾਲ ਗੱਲ ਕਰਾਂਗਾ, ਕਿਉਂਕਿ ਅਸੀਂ ਤਾਂ ਜਿਹੜਾ ਵੀ ਸਾਡੇ ਕੋਲ ਮਦਦ ਲਈ ਆਊ ਕੋਈ, ਜਿਹੜਾ ਮਰਜ਼ੀ ਪਾਰਟੀ ਤੋਂ ਹੋਵੇ, ਅਸੀਂ ਤਾਂ ਲੋਕਾਂ ਦੇ ਘਰਾਂ ਨੂੰ ਬਚਾਉਣਾ ਹੈ।
ਅਸੀਂ ਇਹ ਗੱਲ ਅਸੀਂ ਸਰਕਾਰ ਦੇ ਵੀ ਧਿਆਨ 'ਚ ਲਿਆਵਾਂਗੇ, ਇਹ ਅਸੀਂ ਕੰਧ ਰੋਕਾਂਗੇ ਜੀ। ਠੀਕ ਹੈ ਜੀ, ਇਹਦੇ ਇਹ ਘਰਾਂ ਦੇ ਪਿੱਛੇ ਸਾਨੂੰ ਧਰਨੇ ਮੁਜ਼ਾਹਰੇ ਵੀ ਲਾਉਣੇ ਪਏ, ਅਸੀਂ ਉਹ ਵੀ ਲਾਵਾਂਗੇ। ਠੀਕ ਹੈ ਜੀ, ਅਸੀਂ ਲੋਕਾਂ ਦੇ ਨਾਲ ਹਾਂ ਜੀ, ਜਿਵੇਂ ਲੋਕ ਕਹਿਣਗੇ ਅਸੀਂ ਤਿਆਰ ਬਰ ਤਿਆਰ ਹਾਂ ਜੀ। ਅਸੀਂ ਇਹ ਘਰ ਨਹੀਂ ਉੱਜੜਨ ਦੇਵਾਂਗੇ ਜੀ, ਅਸੀਂ ਲੋਕਾਂ ਦੇ ਨਾਲ ਹਾਂ ਜੀ, ਕਿਉਂਕਿ ਰੋਡਾਂ ਤੋਂ ਜਮਾਂ ਨਾਲ ਫੁੱਟ ਵੀ ਨਹੀਂ ਜਗ੍ਹਾ ਬਚਦੀ ਪਈ ਜੀ। ਉਹ ਹੋਦੀਆਂ ਤੁਹਾਡੇ ਸਾਹਮਣੇ ਵੇਖਦੀਆਂ ਜੀ, ਹੋਦੀਆਂ ਦੇ ਨਾਲ ਨਾਲ ਇੰਨੀ ਇੰਨੀ ਫੁੱਟ ਵੀ ਨਹੀਂ ਜਗ੍ਹਾ ਬਚੂਗੀ, ਘਰ ਹੀ ਖਤਮ ਹੋ ਜਾਣਗੇ। ਹੁਣ ਦੁਕਾਨਾਂ ਕਈਆਂ ਦੀਆਂ ਜੀ, ਦੁਕਾਨਾਂ ਖਤਮ ਹੋ ਜਾਣਗੀਆਂ ਜੀ, ਕਈਆਂ ਦਾ ਰੁਜ਼ਗਾਰ ਖਤਮ ਹੋ ਜਾਊਗਾ ਜੀ। ਜਿਹੜੇ ਰੋਜ਼ ਕਮਾਉਣਗੇ ਉਹੀ ਖਾਂਦੇ ਆ ਜੀ।
ਕਿੰਨੀ ਆਬਾਦੀ ਹੋਊਗੀ ਇੱਥੋਂ ਮਹੱਲੇ ਦੀ?
ਇਹਦੇ 'ਚ 5000 ਤੋਂ ਪਲੱਸ ਆ ਜੀ।
ਰੇਲਵੇ ਵਾਲੇ ਕਈ ਵਾਰਾਂ ਆਉਂਦੇ ਸੀ, ਪਰ ਇੰਨੀ ਤੱਕ ਨਹੀਂ ਸੀ ਆਉਂਦੇ। ਹਾਂਜੀ, ਪਰਾਂ ਪਰੇ ਰਹਿੰਦੇ ਸੀਗੇ, ਇੰਨਾ ਨਹੀਂ ਸੀ ਆਉਂਦੇ, ਕਿਉਂ ਪਿੱਛੇ ਸਾਨੂੰ ਪਿੱਛੇ ਵੀ ਤੰਗ ਕੀਤਾ ਗਿਆ ਸੀਗਾ, ਪਰ ਫਿਰ ਚੁੱਪ ਚਾਨ ਹੋ ਗਈ ਸੀਗੀ। ਉਸ ਤੋਂ ਬਾਅਦ ਹੁਣ ਤਾਂ ਕੰਧਾਂ ਹੀ ਕਰਨ ਲੱਗ ਪਏ ਨੇ ਜ਼ਿਆਦਾ।
ਇਹ ਕੰਧ ਜਿਹੜੀ ਰੇਲਵੇ ਵਾਲੇ ਕਰ ਰਹੇ, ਕਿੱਥੇ ਆ ਰਹੀ ਹੈ ਕੰਧ? ਤੁਹਾਡੇ ਘਰ ਤੋਂ ਕਿੰਨਾ ਕੁ ਫਰਕ ਹੈਗਾ, ਕਿੰਨਾ ਕੁ ਰਸਤਾ ਹੈਗਾ ਜਿਹੜਾ ਕੰਧ ਆ ਰਹੀ ਹੈ?
ਸਾਡੇ ਘਰ ਤੋਂ ਤਾਂ ਅਜੇ ਤੱਕ ਕੰਧ ਇੱਥੇ ਨਹੀਂ ਗੀ ਆਈ, ਪਰ ਆਈ ਜਾਂਦੀ ਹੈ। ਪਰਲੇ ਪਾਸੇ ਸ਼ੁਰੂ ਕੀਤੀ ਹੋਈ ਹੈ ਗੋਦਾਮ ਵੱਲੋਂ।
ਕਿੰਨਾ ਕੁ ਰਸਤਾ ਕਿੰਨਾ ਕੁ ਬਚਦਾ ਹੈ ਕੰਧ ਤੋਂ?
ਸਾਡੇ ਤਾਂ ਸਾਨੂੰ ਇੰਨੀ ਉਮੀਦ ਨਹੀਂ ਹੈਗੀ ਕਿ ਕੋਈ ਫੁੱਟ 2 ਫੁੱਟ ਸਾਨੂੰ ਜਗ੍ਹਾ ਦੇਣਗੇ।
ਇਹਨਾਂ ਨੇ ਕੋਈ ਨਵੇਂ ਨਕਸ਼ੇ।